ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਇੱਕ ਨਾ ਸਵਾਲ ਬਹੁਤ ਜ਼ਿਆਦਾ ਕਾਮਨ ਪੁੱਛਿਆ ਜਾਂਦਾ ਕਿ ਆਪਾਂ ਸਮੁੰਦਰ ਦੇ ਵਿੱਚ ਕੁਝ ਸੁੱਟ ਸਕਦੇ ਹਾਂ? ਇਹਦਾ ਆਨਸਰ ਹੈਗਾ ਕਿ ਆਪਾਂ ਕੁਝ ਸਮੁੰਦਰ ਦੇ ਵਿੱਚ ਸੁੱਟ ਨਹੀਂ ਸਕਦੇ, ਕਿਉਂਕਿ ਜੇ ਆਪਾਂ ਸਮੁੰਦਰ ਦੇ ਵਿੱਚ ਕੁਝ ਸੁੱਟਾਂਗੇ ਤੇ ਉਹਦਾ ਸਾਨੂੰ ਬਹੁਤ ਭਾਰੀ ਫਾਈਨ ਦੇਣਾ ਪੈਂਦਾ, ਜਹਾਜ਼ ਅਰੈਸਟ ਤੱਕ ਹੋ ਜਾਂਦੇ ਆ। ਸਮੁੰਦਰ ਦੇ ਵਿੱਚ ਇੱਕ ਖਾਲੀ ਪੇਪਰ ਤੱਕ ਸੁੱਟਣਾ ਅਲਾਉ ਨਹੀਂ ਹੈਗਾ, ਮਤਲਬ ਕਿ ਆਪਾਂ ਕੋਈ ਪੋਲਿਊਸ਼ਨ ਨਹੀਂ ਸਮੁੰਦਰ ਦੇ ਵਿੱਚ ਕਰ ਸਕਦੇ। ਇਸ ਤਰ੍ਹਾਂ ਦੇ ਨਾਲ ਨਾ ਜਹਾਜ਼ ਤੇ ਗਾਰਬੇਜ ਸਟੋਰੇਜ ਏਰੀਆ ਹੁੰਦਾ ਵਾ, ਗਾਰਬੇਜ ਸਟੇਸ਼ਨ ਵੀ ਕਹਿ ਦਿੰਦੇ ਆ। ਆਹ ਵੇਖੋ, ਇੱਥੇ ਸਾਹਮਣੇ ਲਿਖਿਆ ਵੀ ਹੈਗਾ ਕਿ "Do not throw garbage overboard", ਮਤਲਬ ਓਵਰਬੋਰਡ ਆਪਾਂ ਕੁਝ ਨਹੀਂ ਸੁੱਟ ਸਕਦੇ। ਤੇ ਡਸਟਬਿਨ ਲੱਗੇ ਹੋਏ, ਇਹਨਾਂ ਦੀ ਕਲਰ ਕੋਡਿੰਗ ਆ, ਜਿੱਦਾਂ ਲਾਲ ਦੇ ਵਿੱਚ ਪਲਾਸਟਿਕ ਪਾਉਣੀ ਆ, ਆਹ ਪੀਲੇ ਦੇ ਵਿੱਚ ਪੇਪਰ ਐਂਡ ਕਾਰਗੋ ਬੋਰਡ ਆ, ਤੇ ਆਹ ਸਾਹਮਣੇ ਫੂਡ ਵੇਸਟ ਆ। ਕਿ ਜਿਹੜਾ ਫੂਡ ਵੇਸਟ ਨਾ, ਜਿਹੜਾ ਆਪਾਂ ਰੋਟੀ ਖਾਂਦੇ ਆ, ਫੂਡ ਬਚਦਾ, ਉਹ ਵੀ ਸਮੁੰਦਰ ਦੇ ਵਿੱਚ ਸੁੱਟਣਾ ਅਲਾਉ ਨਹੀਂ ਹੈਗਾ, ਉਹ ਸਾਨੂੰ ਸਟੋਰ ਕਰਕੇ ਰੱਖਣਾ ਪੈਂਦਾ। ਤੇ ਜਦੋਂ ਜਹਾਜ਼ ਹੁਣ ਆਪਣਾ ਪੋਰਟ ਤੇ ਜਾਊਗਾ, ਉੱਥੇ ਜਾ ਕੇ ਉਹਨੂੰ ਸਾਰਾ ਕਾਰਗੋ ਨੂੰ, ਮਤਲਬ ਜਿੰਨਾ ਵੀ ਆਪਣਾ ਫੂਡ ਵੇਸਟ ਆ, ਹੋਰ ਵੀ ਗਾਰਬੇਜ, ਉਹ ਸਾਰਾ ਲੈਂਡ ਕਰਨਾ ਪੈਂਦਾ। ਤੇ ਇਸ ਚੀਜ਼ ਦੇ ਕੰਪਨੀਆਂ ਨੂੰ ਪੈਸੇ ਤੱਕ ਦੇਣੇ ਪੈਂਦੇ ਆ, ਮਤਲਬ ਗਾਰਬੇਜ ਦੇਣ ਦੇ ਵੀ। ਇਹ ਜਿਹੜੇ ਡਸਟਬਿਨ ਤੁਸੀਂ ਵੇਖੇ ਨਾ, ਇਹ ਹਰ ਫਲੋਰ ਤੇ, ਹਰ ਕੈਬਿਨਸ ਦੇ ਵਿੱਚ, ਹਰ ਕਾਮਨ ਏਰੀਆ ਦੇ ਵਿੱਚ ਇਹ ਲੱਗੇ ਦੇ ਆ। ਜੋ ਵੀ ਆਪਾਂ ਸੁੱਟਣਾ, ਇੱਕ ਛੋਟੀ ਚੀਜ਼ ਵੀ ਸੁੱਟਣੀ ਆ, ਇਹ ਆਪਾਂ ਇਹਨਾਂ ਦੇ ਵਿੱਚ ਹੀ ਸੁੱਟਣੀ ਆ। ਤੇ ਇਹ ਨਹੀਂ ਵੀ ਪਲਾਸਟਿਕ ਦੇ ਵਿੱਚ ਆਪਾਂ ਕਾਗਜ਼ ਪਾਤਾ, ਪਲਾਸਟਿਕ ਦੇ ਵਿੱਚ ਪਲਾਸਟਿਕ ਹੀ ਪੈਣੀ। ਉਮੀਦ ਆ ਤੁਹਾਨੂੰ ਸਮਝ ਲੱਗ ਗਈ ਹੋਊਗੀ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।